ਸਾਡੇ ਮਾਨਯੋਗ ਸੀਐਮ ਸਾਹਿਬ ਦਾ ਜਿਹੜਾ ਦੋ ਕੈਂਪੇਨਸ ਨੇ ਯੁੱਧ ਨਸ਼ਾ ਵਿਰੁੱਧ ਤੇ ਗੈਂਗਸਟਰਾਂ ਤੇ ਵਾਰ ਦੋਨਾਂ ਨੂੰ ਅਗਰ ਆਪਾਂ ਕੰਬਾਈਨ ਕਰਕੇ ਦੇਖੀਏ ਤਾਂ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵੱਡੀ ਸਕਸੈਸ ਮਿਲੀ ਹੈ ਨਾਰਕੋ ਆਰਮਸ ਜਿਹੜਾ ਹੈਗਾ ਇੱਕ ਅਕ੍ਰੋਸ ਇੰਟਰਨੈਸ਼ਨਲ ਬਾਰਡਰ ਪੁਸ਼ਿਨ ਕੀਤਾ ਜਾਣ ਵਾਲਾ ਸਾਰਾ ਦਾ ਸਾਰਾ ਨੈਟਵਰਕ ਮੋਡਿਊਲ ਬਸਟ ਕੀਤਾ ਇਹਦੇ ਚਾਰ ਦੋਸ਼ੀ ਗ੍ਰਿਫਤਾਰ ਹੋਏ ਨੇ 1.8 ਕਿਜੀ ਹਿਰੋਇਨ ਦੋ ਸਵੈਸਿਕੇਟਡ ਪਿਸਟਲ 198000 ਰੁਪਿਆ ਡਰਗ ਮਨੀ ਤੇ 34 ਲਾਈਵ ਕੈਟਰੀਜਸ ਨੇ 9mm ਇਹ ਰਿਕਵਰੀ ਹੋਈ ਹੈ ਜੇ ਆਪਾਂ ਇਹਦੀ ਸਾਰੀ ਡਿਟੇਲ ਦੇਖੀਏ ਤਾਂ ਇਹ ਬੇਸਿਕਲੀ ਸਾਰੀ ਇੱਕ ਐਕਸਟੈਂਡਡ ਫੈਮਿਲੀ ਹੈ ਸਾਰੇ ਚਾਚੇ ਤਾਇਆ ਦੇ ਮੁੰਡੇ ਹੈ ਰਾਣੀਆਂ ਪਿੰਡ ਹੈਗਾ ਬਿਲਕੁਲ ਬਾਰਡਰ ਦੇ ਉੱਤੇ ਅਮਰਸਰ ਰੂਰਲ ਦੇ ਵਿੱਚ ਲੋਪੋਕੋ ਲੋਪੋਕੇ ਪੁਲਿਸ ਸਟੇਸ਼ਨ ਦੇ ਵਿੱਚ ਔਰ ਆਪਣੇ ਖੇਤਾਂ ਦੇ ਵਿੱਚ ਇਹ ਜਿਹੜੀਆਂ ਕਨਸਾਈਨਮੈਂਟਸ ਆ ਡਰੋਨ ਰਾਹੀਂ ਬਾਹਰੋਂ ਮੰਗਵਾ ਕੇ ਪਾਕਿਸਤਾਨ ਸਾਈਡ ਤੋਂ ਉੱਥੇ ਡਰਾਪਿੰਗ ਕਰਾਉਂਦੇ ਸੀ ਤੇ ਅੱਗੇ ਉਹਨੂੰ ਜਿਹੜਾ ਪਹੁੰਚਾਉਣ ਦਾ ਕੰਮ ਕਰਦੇ ਸੀ ਇਹਦੇ 'ਚ ਜਿਹੜੇ ਇਹ ਸਭ ਤੋਂ ਪਹਿਲਾਂ ਨਾਕੇ ਦੇ ਉੱਤੇ ਸਾਡੇ ਸਿਵਲ ਲਾਈਨ ਪੁਲਿਸ ਸਟੇਸ਼ਨ ਦੇ ਵਿੱਚ ਫੜੇ ਗਏ ਜਿਹੜੇ ਦੋ ਪਿਊਸ ਉਸ ਤੋਂ ਬਾਅਦ ਦੂਜਿਆਂ ਦੀ ਵੀ ਜਿਹੜੀ ਗ੍ਰਿਫਤਾਰੀ ਹੋਈ ਟੋਟਲ ਜਿਹੜੇ ਜਸਕਿੰਦਰ ਸਿੰਘ ਏਲੀਅਸ ਸਕੰਦਰ ਇਹ ਪਿੰਡ ਰਾਣੀਆਂ ਦਾ ਇਹ ਡੇਰੀ ਦਾ ਕੰਮ ਵੀ ਕਰਦਾ ਇੱਥੇ ਛਾਟੇ ਦੇ ਵਿੱਚ ਰਹਿਣ ਵਾਲਾ ਪਿੱਛੋਂ ਰਾਣੀਆਂ ਦਾ ਹੀ ਇੱਥੇ ਡੇਰੀ ਫਾਰਮ ਦਾ ਕੰਮ ਹੈ ਉਹਦੀ ਆੜ ਦੇ ਵਿੱਚ ਸ਼ਹਿਰ ਤੇ ਰਹਿ ਰਿਹਾ ਹੈ ਹਰਪਾਲ ਇਹ ਵੀ ਜਿਹੜਾ ਹੈਗਾ ਉਹ ਇਹ ਉੱਥੋਂ ਰਾਣੀਆਂ ਦਾ ਹੀ ਆ ਗੁਰਮੁਖ ਇਹ ਵੀ ਰਾਣੀਆਂ ਦਾ ਸਾਰੇ ਐਗਰੀਕਲਚਰ ਦਾ ਕੰਮ ਕਰਦੇ ਬਾਕੀ ਸਿਰਫ ਇਹ ਸਿਕੰਦਰ ਹੈ ਹੀ ਇੱਕ ਡੇਰੀ ਫਾਰਮ ਦਾ ਕੰਮ ਕਰਦਾ ਸੁਖਦੀਪ ਉਹ ਵੀ ਇਹਨਾਂ ਦਾ ਰਿਸ਼ਤੇਦਾਰ ਹੈ 19 ਸਾਲ ਦਾ ਤੋ ਜੇ ਇਹਨਾਂ ਦਾ ਏਜ ਗਰੁੱਪ ਦੇਖੀ 19 ਤੋਂ 33 ਸਾਲ ਹੈ। ਔਰ ਸਭ ਤੋਂ ਪਹਿਲਾਂ ਜਿਹੜੀ ਅਰੈਸਟ ਹੋਈਆਂ ਗੁਰਮੁਖ ਤੇ ਸੁਖਦੀਪ ਇਹਨਾਂ ਦੇ ਡਿਸਕਲੋਜ਼ਰ ਤੇ ਦੋ ਪਿਸਟਲ 9mm ਤੇ ਇੱਕ 0.30 ਬੋਰ ਦਾ ਜਿਹੜਾ ਪਿਸਟਲ ਹੈ ਸਫਿਸਟੀਕੇਟਡ ਉਹ ਰਿਕਵਰ ਹੋਏ। ਉਸ ਤੋਂ ਬਾਅਦ ਜਸਕਿੰਦਰ ਦੀ ਤੇ ਹਰਪਾਲ ਦੀ ਪੁੱਛਗਿੱਛ ਤੋਂ ਬਾਅਦ 1.5 ਕਿਲੋ ਹੀਰੋਇਨ ਵੀ ਰਿਕਵਰ ਹੋਈ। ਇਹ ਸਾਰੇ ਜਣੇ ਪਾਕਿਸਤਾਨ ਬੇਸ ਸਮਗਲਰਸ ਨਾਲ ਸੋਸ਼ਲ ਮੀਡੀਆ ਪਲੈਟਫਾਰਮ ਤੇ ਇਨ ਟੱਚ ਸੀ ਅਜڑی ਮੇਨ ਖਾਸ ਗੱਲ ਇਹਦੇ ਚ ਦੇਖਣ ਵਾਲੀ ਹੈ ਕਿ ਜਿਹੜੇ ਕਾਰਟ੍ਰਿਜਸ ਮਿਲੇ 34 ਇਹ ਤੁਸੀਂ ਪਿੱਛੇ ਆਪਾਂ ਧਿਆਨ ਮਾਰੀਏ ਤਾਂ ਜਿਹੜੇ ਪਿਸਟਲਸ ਕਾਫੀ ਵੈਪਨ ਰਿਕਵਰ ਹੁੰਦੇ ਰਹੇ ਪਰ ਕਾਰਟ੍ਰਿਜਸ ਘੱਟ ਮਿਲਦੇ ਰਹੇ ਸੋ ਮੇਨਲੀ ਗੱਲ ਕੀ ਹੁੰਦੀ ਹੈ ਕਿ ਜੇ ਪਿਸਟਲ ਆ ਗਿਆ ਕਾਰਟ੍ਰਿਜਸ ਯੂਜ਼ ਕਰਨ ਵਾਸਤੇ ਬਹੁਤ ਜ਼ਰੂਰਤ ਪੈਂਦੀ ਹੈ ਇਹ ਜਿਹੜਾ ਨੈਟਵਰਕ ਐ ਮੇਨਲੀ ਹੁਣ ਕਨਸੈਂਟਰੇਟ ਇਹ ਨਾਲ ਕਰ ਰਿਹਾ ਸੀ ਕਿ ਕਾਟ੍ਰੇਜਸ ਮੰਗਾ ਕੇ ਆਪਾਂ ਅੱਗੇ ਲੋਕਾਂ ਨੂੰ ਦਈਏ ਤਾਂ ਹੀ ਉਹ ਪਿਸਟਲ ਕਾਰਗਰ ਹੁੰਦੇ ਆ ਤਾਂ ਹੀ ਉਹਦੀ ਫਾਇਰ ਪਾਵਰ ਵਾਧੀ ਹੈ ਇਹ ਜਿਹੜੇ ਕਾਟ੍ਰੇਜਸ ਨੇ ਬੜੀ ਇੰਪੋਰਟੈਂਟ ਗੱਲ ਹੈ ਪਾਕਿਸਤਾਨ ਆਰਡਨੈਂਸ ਫੈਕਟਰੀ ਹੈਗੀ ਹੈ ਪੀਓਐਫ ਉੱਥੋਂ ਦੇ ਮੈਨੂਫੈਕਚਰਡ ਨੇ ਜਿਹਦੇ ਤੋਂ ਬੜਾ ਕਲੀਅਰ ਇਹ ਹੁੰਦਾ ਹੈ ਕਿ ਪਾਕਿਸਤਾਨ ਦੇ ਥਰੂ ਹੀ ਇਹ ਆਏ ਨੇ ਮੋਹਰ ਲੱਗੀ ਹੋਈ ਹੈ ਔਰ ਆਫੀਸ਼ੀਅਲੀ ਜਿਹੜੀ ਆਰਡਨੈਂਸ ਫੈਕਟਰੀ ਦੇ ਜਿਹੜਾ ਅਮਨੀਸ਼ਨ ਹੈ ਉਹਨੂੰ ਆਪਾਂ ਪੂਰਾ ਚੰਗੀ ਤਰ੍ਹਾਂ ਇਸ ਦਰਸਾ ਸਕਦੇ ਹਾਂ ਕਿ ਇਹ ਕੰਮ ਕਿੱਦਾਂ ਹੋ ਰਿਹਾ ਸਕੋਡਾ ਕਾਰ ਵੀ ਸੀ ਇਹਨਾਂ ਕੋਲ ਤੇ ਜਿਹੜੇ ਮੇਨ ਇਸ਼ੂ ਇਹ ਹੈ ਕਿ ਫੋਰਨ ਬੇਸ ਕੁਝ ਹੈਂਡਲਰਸ ਨੇ ਜਿਨ੍ਹਾਂ ਬਾਰੇ ਪਤਾ ਲੱਗਿਆ ਉਹ ਵੀ ਇਹਦੇ ਇਹਨਾਂ ਦੇ ਕੋਈ ਦੂਰੋਂ ਨੇੜੇ ਰਿਸ਼ਤੇਦਾਰ ਹੀ ਨਹੀਂ ਉਹ ਵੀ ਨਾਲ ਇਹਨਾਂ ਦੇ ਵਿੱਚ ਹੈਗੇ ਬਿਕੋਜ਼ ਆਪਰੇਸ਼ਨ ਅਜੇ ਚੱਲ ਰਿਹਾ ਹੈ ਤੇ ਅਸੀਂ ਇਹਨੂੰ ਅਜੇ ਤੁਹਾਡੇ ਨਾਲ ਪੂਰਾ ਨਹੀਂ ਮੈਂ ਡਿਸਕਲੋਜ਼ ਕਰ ਰਿਹਾ ਸਾਰੇ ਨਾਮ ਹਰਪਾਲ ਤੇ ਗੁਰਮਖ ਦੋਨੇ ਭਰਾ ਨੇ ਜਸਕਿੰਦਰ ਤੇ ਸੁਖਦੀਪ ਉਹਨਾਂ ਦੇ ਭਤੀਜੇ ਨੇ ਸੋ ਇਹ ਸਾਰੀ ਜਿਹੜੀ ਹੈ ਬੜਾ ਅੱਛਾ ਇਹ ਬ੍ਰੇਕਥਰੂ ਮਿਲਿਆ ਸਪੈਸ਼ਲੀ ਜਦੋਂ 26 ਜਨਵਰੀ ਦੇ ਸੰਬੰਧ ਦੇ ਵਿੱਚ ਅਸੀਂ ਬਹੁਤ ਜ਼ਾਰੀ ਸਪੈਸ਼ਲ ਕੈਂਪੇਨ ਲਾਂਚ ਕੀਤੀ ਹੋਈ ਸੀ ਸਾਰੀ ਸਟੇਟ ਦੇ ਵਿੱਚ ਔਰ ਬਹੁਤ ਸਾਰੇ ਇਨਪੁਟਸ ਸੀ ਸੋ ਮੈਂ ਇਹ ਸਾਰੀ ਮੁਬਾਰਕਬਾਦ ਦਿੰਨਾ ਆਪਣੀ ਟੀਮ ਨੂੰ ਜਿਹੜੀ ਰਹਿਨਮਾਈ ਸਾਡੇ ਡੀਸੀਪੀ ਰਵਿੰਦਰਪਾਲ ਜੀ ਕਰ ਰਹੇ ਸੀਗੇ ਔਰ ਨਾਲ ਜਗਵਿੰਦਰ ਸਿੰਘ ਏਡੀਸਪੀ ਇਨਵੈਸਟੀਗੇਸ਼ਨ ਏਸੀਪੀ ਹਰਮਿੰਦਰ ਜੀ ਐਸਐਚਓ ਸਿਵਲ ਲਾਈਨ ਗੁਰਪ੍ਰੀਤ ਸਿੰਘ ਔਰ ਇਸ ਆਪਰੇਸ਼ਨ ਨੂੰ ਜਿਹੜਾ ਫਾਈਨਲਾਈਜ਼ ਕੀਤਾ ਔਰ ਬਹੁਤ ਡੀਪਲੀ ਔਰ ਪ੍ਰੋਫੈਸ਼ਨਲੀ ਇਨਵੈਸਟੀਗੇਟ ਕੀਤਾ ਇੰਸਪੈਕਟਰ ਮੋਲਕਦੀਪ ਤੇ ਉਹਨਾਂ ਦੀ ਟੀਮ ਨੇ ਸੋ ਇਹਨੂੰ ਅੱਗੇ ਫੈਰੀ ਫਾਰਵਰਡ ਵੀ ਅਸੀਂ ਕਰਾਂਗੇ ਬਟ ਮੈਂ ਸਮਝਦਾ ਕਿ ਇੱਕ ਵਾਰੀ ਇਸ ਨਰ ਪੂਰਾ ਡਿਸਮੈਂਟਲ ਹੋਇਆ ਸਾਰਾ ਨੈਟਵਰਕ ਇਹ ਇਹਨਾਂ ਨੇ ਆਪਣਾ ਕਿਤੇ ਕੰਮ ਕਰਾ ਲਿਆ ਕੋਈ ਬਾਤ ਨਹੀਂ ਹੈ। ਹਾਂਜੀ ਹਾਂਜੀ ਬਿਲਕੁਲ ਇਹਨਾਂ ਦੇ ਆਪਣੇ ਖੇਤ ਸੀ ਆਪਣੀਆਂ ਪਹਿਲੀਆਂ ਸੀ ਤਾਂ ਹੀ ਉਹਦਾ ਫਾਇਦਾ ਲੈ ਕੇ ਆਰਾਮ ਨਾਲ ਕੰਮ ਕਰ ਰਹੇ ਸੀ ਔਰ ਕਾਫੀ ਦੇਰ ਤੋਂ ਇਹ ਕੰਮ ਕਰ ਰਹੇ ਕ੍ਰਿਮੀਨਲ ਰਿਕਾਰਡ ਕਿਸੇ ਦਾ ਵੀ ਕੋਈ ਨਹੀਂ। ਔਰ ਉਸੇ ਕਰਕੇ ਕਦੇ ਨੋਟਿਸ ਨਹੀਂ ਹੋਏ ਤੇ ਡੇਰੀ ਦਾ ਕੰਮ ਕਰੀ ਜਾਂਦਾ ਬੰਦਾ ਆਰਾਮ ਨਾਲ ਬੈਠਾ ਹੈ ਤੇ ਕੁਦਰਤੀ ਜਿਹੜਾ ਸਾਡੇ ਇੰਟੈਲੀਜੈਂਸ ਬੇਸਡ ਆਪਰੇਸ਼ਨ ਸੀ ਉਸ ਤੋਂ ਬਾਅਦ ਮੱਕਾ ਪਾਰਟੀ ਨੇ ਬੜੀ ਸੈਟਅਪ ਕੀਤੀ ਜਿਹੜੀ ਗ੍ਰੀਨ ਐਵੇਨਿਊ ਪੁਲਿਸ ਸਟੇਸ਼ਨ ਐਸ.ਆਈ. ਅਮਰ ਸਿੰਘ ਜਦੋਂ ਟੀਮ ਨੇ ਉਹਨਾਂ ਨੇ ਜਦੋਂ ਇਹਨਾਂ ਨੂੰ ਸ਼ੱਕੀ ਹਾਲਤ 'ਚ ਫੜਿਆ ਉਛਕੇ ਚ ਵਾਸਤੇ ਲਿਆਂਦਾ ਫਿਰ ਅਸੀਂ ਸਾਰਾ ਜੁਆਇੰਟਲੀ ਇਹਨੂੰ ਆਪਰੇਸ਼ਨ ਨੂੰ ਅੱਗੇ ਲੈ ਕੇ ਗਏ। ਕਾਫੀ ਦੋਨੋਂ ਚੀਜ਼ਾਂ ਦੀ। ਔਰ ਮੇਨਲੀ ਜਿਹੜੀ ਗੱਲ ਇਹ 'ਚ ਬੜੀ ਇੰਪੋਰਟੈਂਟ ਹੈ ਕਿ ਪਾਕਿਸਤਾਨ ਦੀ ਮੋਰ ਨਾਲੇ ਆਪਾਂ ਨੂੰ ਅਮਿਨਿਸ਼ਨ ਮਿਲਿਆ ਉਹ ਬੜਾ ਇੱਕ ਆਪਣੇ ਕੋਲ ਐਵੀਡੈਂਸ ਸਪੇਸ ਦਾ ਲੱਗੇ ਔਰ ਇਹਨੂੰ ਕੁਸ਼ਨ ਕਰਨ ਦੇ ਵਿੱਚ ਨਾਈਬ ਕਰਨਾ। ਥੈਂਕ ਯੂ ਜੀ।